ਉਹ ਵੋਟਾਂ ਦਾ ਤਿਉਹਾਰ ਸ਼ੁਰੂ ਹੋ ਰਿਹਾ ਏ ਤੇ ਸਾਡੇ ਮੋਗੇ ਸਬ ਡਿਵੀਜ਼ਨ, ਸਾਡੀ ਏਸੀ 73 ਦੇ ਵਿੱਚ ਅੱਜ ਅਸੀਂ ਆਪਣੀਆਂ ਰਵਾਨਾ ਕਰਤੀਆਂ ਨੇ ਪਾਰਟੀਆਂ ਪੋਲਿੰਗ ਮਟੀਰੀਅਲ ਦੇ ਨਾਲ ਤੇ ਪਾਰਟੀਆਂ ਪਹੁੰਚ ਰਹੀਆਂ ਨੇ। ਤੇ ਮੈਂ ਸਾਰੇ ਆਪਣੇ ਨਾਗਰਿਕਾਂ ਨੂੰ ਸੱਦਾ ਦਿੰਦਾ, ਤੁਸੀਂ ਵੀ ਪਹੁੰਚੋ, ਨੇੜੇ ਦੇ ਪੋਲਿੰਗ ਬੂਥ ਤੇ ਜਾਓ ਤੇ ਆਪਣੀ ਵੋਟ ਕਾਸਟ ਕਰਕੇ ਆਓ। ਤੇ ਉੱਥੇ ਤੁਹਾਨੂੰ ਬਹੁਤ ਫੈਸਿਲਿਟੀਆਂ ਮਿਲਣਗੀਆਂ ਅੱਜ ਗਰਮੀ ਨਾਲ ਲੜਨ ਦੇ ਲਈ। ਠੰਡਾ ਪਾਣੀ ਮਿਲੇਗਾ, ਟੈਂਟ ਲੱਗਾ ਮਿਲੇਗਾ, ਤੁਸੀਂ ਕਿਊ ਕਿੰਨੀ ਭੀੜ ਹੈ ਘਰ ਬੈਠੇ ਦੇਖ ਸਕਦੇ ਹੋ WhatsApp message ਦੇ ਥਰੂ। ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਲੁਤਫ ਉਠਾਓ, ਨਾਲ ਜਿਹੜੀ ਵੋਟ ਪਾਉਣ ਦੀ ਤੁਹਾਨੂੰ ਸ਼ਕਤੀ ਮਿਲੀ ਹੈ ਉਹਦਾ ਚੰਗਾ ਉਪਯੋਗ ਕਰੋ, ਸਿਆਣਪ ਦੇ ਨਾਲ ਇੱਕ ਨਵੀਂ ਸਰਕਾਰ ਬਣਾ ਕੇ ਲੈ ਕੇ ਆਓ। ਉਹ ਵੋਟਾਂ ਦਾ ਤਿਉਹਾਰ ਸ਼ੁਰੂ ਹੋ ਰਿਹਾ ਏ ਤੇ ਸਾਡੇ ਮੋਗੇ ਸਬ ਡਿਵੀਜ਼ਨ, ਸਾਡੀ ਏਸੀ 73 ਦੇ ਵਿੱਚ ਅੱਜ ਅਸੀਂ ਆਪਣੀਆਂ ਰਵਾਨਾ ਕਰਤੀਆਂ ਨੇ ਪਾਰਟੀਆਂ ਪੋਲਿੰਗ ਮਟੀਰੀਅਲ ਦੇ ਨਾਲ ਤੇ ਪਾਰਟੀਆਂ ਪਹੁੰਚ ਰਹੀਆਂ ਨੇ। ਤੇ ਮੈਂ ਸਾਰੇ ਆਪਣੇ ਨਾਗਰਿਕਾਂ ਨੂੰ ਸੱਦਾ ਦਿੰਦਾ, ਤੁਸੀਂ ਵੀ ਪਹੁੰਚੋ, ਨੇੜੇ ਦੇ ਪੋਲਿੰਗ ਬੂਥ ਤੇ ਜਾਓ ਤੇ ਆਪਣੀ ਵੋਟ ਕਾਸਟ ਕਰਕੇ ਆਓ। ਤੇ ਉੱਥੇ ਤੁਹਾਨੂੰ ਬਹੁਤ ਫੈਸਿਲਿਟੀਆਂ ਮਿਲਣਗੀਆਂ ਅੱਜ ਗਰਮੀ ਨਾਲ ਲੜਨ ਦੇ ਲਈ। ਠੰਡਾ ਪਾਣੀ ਮਿਲੇਗਾ, ਟੈਂਟ ਲੱਗਾ ਮਿਲੇਗਾ, ਤੁਸੀਂ ਕਿਊ ਕਿੰਨੀ ਭੀੜ ਹੈ ਘਰ ਬੈਠੇ ਦੇਖ ਸਕਦੇ ਹੋ WhatsApp message ਦੇ ਥਰੂ। ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਲੁਤਫ ਉਠਾਓ, ਨਾਲ ਜਿਹੜੀ ਵੋਟ ਪਾਉਣ ਦੀ ਤੁਹਾਨੂੰ ਸ਼ਕਤੀ ਮਿਲੀ ਹੈ ਉਹਦਾ ਚੰਗਾ ਉਪਯੋਗ ਕਰੋ, ਸਿਆਣਪ ਦੇ ਨਾਲ ਇੱਕ ਨਵੀਂ ਸਰਕਾਰ ਬਣਾ ਕੇ ਲੈ ਕੇ ਆਓ। ਉਹ ਵੋਟਾਂ ਦਾ ਤਿਉਹਾਰ ਸ਼ੁਰੂ ਹੋ ਰਿਹਾ ਏ ਤੇ ਸਾਡੇ ਮੋਗੇ ਸਬ ਡਿਵੀਜ਼ਨ, ਸਾਡੀ ਏਸੀ 73 ਦੇ ਵਿੱਚ ਅੱਜ ਅਸੀਂ ਆਪਣੀਆਂ ਰਵਾਨਾ ਕਰਤੀਆਂ ਨੇ ਪਾਰਟੀਆਂ ਪੋਲਿੰਗ ਮਟੀਰੀਅਲ ਦੇ ਨਾਲ ਤੇ ਪਾਰਟੀਆਂ ਪਹੁੰਚ ਰਹੀਆਂ ਨੇ। ਤੇ ਮੈਂ ਸਾਰੇ ਆਪਣੇ ਨਾਗਰਿਕਾਂ ਨੂੰ ਸੱਦਾ ਦਿੰਦਾ, ਤੁਸੀਂ ਵੀ ਪਹੁੰਚੋ, ਨੇੜੇ ਦੇ ਪੋਲਿੰਗ ਬੂਥ ਤੇ ਜਾਓ ਤੇ ਆਪਣੀ ਵੋਟ ਕਾਸਟ ਕਰਕੇ ਆਓ। ਤੇ ਉੱਥੇ ਤੁਹਾਨੂੰ ਬਹੁਤ ਫੈਸਿਲਿਟੀਆਂ ਮਿਲਣਗੀਆਂ ਅੱਜ ਗਰਮੀ ਨਾਲ ਲੜਨ ਦੇ ਲਈ। ਠੰਡਾ ਪਾਣੀ ਮਿਲੇਗਾ, ਟੈਂਟ ਲੱਗਾ ਮਿਲੇਗਾ, ਤੁਸੀਂ ਕਿਊ ਕਿੰਨੀ ਭੀੜ ਹੈ ਘਰ ਬੈਠੇ ਦੇਖ ਸਕਦੇ ਹੋ WhatsApp message ਦੇ ਥਰੂ। ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਲੁਤਫ ਉਠਾਓ, ਨਾਲ ਜਿਹੜੀ ਵੋਟ ਪਾਉਣ ਦੀ ਤੁਹਾਨੂੰ ਸ਼ਕਤੀ ਮਿਲੀ ਹੈ ਉਹਦਾ ਚੰਗਾ ਉਪਯੋਗ ਕਰੋ, ਸਿਆਣਪ ਦੇ ਨਾਲ ਇੱਕ ਨਵੀਂ ਸਰਕਾਰ ਬਣਾ ਕੇ ਲੈ ਕੇ ਆਓ।